ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਪੰਜਾਬ ਦੀ ਭਰਤੀ ਹੈ ਜੀ। ਪੰਜਾਬ ਦੇ ਵਿੱਚ ਫੀਲਡ ਇਨਵੈਸਟੀਗੇਟਰ ਦੇ ਲਈ ਪੋਸਟਾਂ ਜਾਰੀ ਕੀਤੀਆਂ ਗਈਆਂ, ਜਿਹਦੇ ਲਈ ਬਹੁਤ ਵਧੀਆ ਸੈਲਰੀ ਰਹਿਣ ਵਾਲੀ ਹੈ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਕੀ ਤਨਖਾਹ ਰਹੂਗੀ, ਕਿੰਨੀਆਂ ਪੋਸਟਾਂ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਣੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਜੀ ਦੋਸਤਾਂ ਮਿੱਤਰਾਂ ਨਾਲ। ਜਿਹੜੇ ਵੀਰਾਂ ਨੇ ਚੈਨਲ ਨੂੰ ਅਜੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ ਜੀ ਅੱਜ ਦਾ। ਇਹਨਾਂ ਵੱਲੋਂ ਫੀਲਡ ਇਨਵੈਸਟੀਗੇਟਰ ਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਇੱਕੀ ਮਾਰਚ ਦੋ ਹਜ਼ਾਰ ਪੱਚੀ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਅੰਤਿਮ ਮਿਤੀ ਰਹਿਣ ਵਾਲੀ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਇੱਕ ਪਰਫਾਰਮੇ ਦੀ ਜ਼ਰੂਰਤ ਹੋਊਗੀ। ਪਰਫਾਰਮੇ ਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦੇਤਾ, ਤੁਸੀਂ ਉੱਥੋਂ ਡਾਊਨਲੋਡ ਕਰ ਸਕਦੇ ਹੋ ਤੇ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਵੀ ਡਾਊਨਲੋਡ ਕਰ ਸਕਦੇ ਹੋ। ਅੱਗੇ ਇਹਨਾਂ ਪੋਸਟਾਂ ਦੀ ਹੋਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਤੁਹਾਨੂੰ ਦੋ ਸੌ ਰੁਪਏ ਦਾ ਡਰਾਫਟ ਬਣਾਉਣਾ ਪੈਣਾ ਜੀ, in favour of Comptroller P A U Ludhiana ਦੇ ਪੱਖ ਦੇ ਵਿੱਚ, ਜੋ ਕਿ ਪੇਏਬਲ ਐਟ ਲੁਧਿਆਣਾ ਹੋਣਾ ਚਾਹੀਦਾ ਹੈ। ਤੇ ਤੁਸੀਂ ਇਹ ਪਰਫਾਰਮਾ ਭਰ ਕੇ, ਨਾਲ ਡਰਾਫਟ ਲਗਾ ਕੇ, ਸਾਰੇ ਦਸਤਾਵੇਜ਼ ਨਾਲ ਲਗਾ ਕੇ ਤੁਸੀਂ ਇਹਨਾਂ ਦੇ ਦਫ਼ਤਰ ਵਿਖੇ ਸਵੇਰੇ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕਿਸੇ ਵੀ ਕੰਮਕਾਜ ਵਾਲੇ ਦਿਨ ਇਹਨਾਂ ਦੇ ਦਫ਼ਤਰ ਵਿਖੇ ਪਹੁੰਚਦਾ ਕਰਨਾ ਜੀ। ਦਫ਼ਤਰ ਦਾ ਪਤਾ ਅਸੀਂ ਅੱਗੇ ਤੁਹਾਨੂੰ ਦੱਸਦੇ ਹਾਂ ਕਿੱਥੇ ਤੁਸੀਂ ਇਹ ਜਮ੍ਹਾਂ ਕਰਵਾਉਣਾ ਹੈ। ਇਸ ਪੋਸਟ ਦੇ ਲਈ ਸੈਲਰੀ ਵੀਹ ਹਜ਼ਾਰ ਰੁਪਏ ਪਰ ਮੰਥ ਰਹਿਣ ਵਾਲੀ ਹੈ ਜੀ। ਅੱਗੇ ਇਹਨਾਂ ਪੋਸਟਾਂ ਦੀ ਯੋਗਤਾ ਦੀ ਗੱਲ ਕਰ ਲੈਂਦੇ ਹਾਂ ਜੀ। ਤੁਹਾਡੀ ਗ੍ਰੈਜੂਏਸ਼ਨ ਡਿਗਰੀ ਚਾਹੀਦੀ ਕਿਸੇ ਵੀ ਸਟਰੀਮ ਦੇ ਵਿੱਚ ਸੱਠ ਪਰਸੈਂਟ ਦੇ ਨਾਲ, ਤੇ ਪੋਸਟ ਗ੍ਰੈਜੂਏਸ਼ਨ ਡਿਗਰੀ ਤੁਹਾਡੀ ਸੋਸ਼ਲ ਸਾਇੰਸ ਦੇ ਵਿੱਚ ਜਾਂ ਕੋਈ ਇਹਦੇ ਬਰਾਬਰ ਦੀ ਯੋਗਤਾ ਵਿਦ ਪਚਵੰਜਾ ਪਰਸੈਂਟ ਮਾਰਕਸ ਤੁਹਾਡੇ ਕੋਲ ਹੈਗੀ ਆ, ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਮੈਟ੍ਰਿਕ ਲੈਵਲ ਤੱਕ ਪੰਜਾਬੀ ਪਾਸ ਕੀਤੀ ਹੋਵੇ ਲਾਜ਼ਮੀ ਹੈ ਜੀ। ਏਜ ਲਿਮਿਟ ਇਹਨਾਂ ਵੱਲੋਂ ਘੱਟ ਤੋਂ ਘੱਟ ਇੱਕੀ ਸਾਲ ਰੱਖੀ ਹੈ ਤੇ ਵੱਧ ਤੋਂ ਵੱਧ ਪੰਤਾਲੀ ਸਾਲ ਰੱਖੀ ਗਈ ਹੈ ਜੀ। ਇਹਨਾਂ ਪੋਸਟਾਂ ਦੀ ਅਰਜ਼ੀਆਂ ਤੁਸੀਂ ਕੇਵੀਕੇ ਬਠਿੰਡਾ ਵਿਖੇ ਪਹੁੰਚਦੀਆਂ ਕਰਨੀਆਂ ਜੀ ਇੱਕੀ ਤਿੰਨ ਦੋ ਹਜ਼ਾਰ ਪੱਚੀ ਤੱਕ। ਇਨਕੰਪਲੀਟ ਅਰਜ਼ੀਆਂ ਨੂੰ ਪ੍ਰਵਾਨ ਨਹੀਂ ਕੀਤਾ ਜਾਊਗਾ। ਚੌਵੀ ਤਿੰਨ ਦੋ ਹਜ਼ਾਰ ਪੱਚੀ ਨੂੰ ਸਵੇਰੇ ਗਿਆਰਾਂ ਵਜੇ Office of Director of Extension Education P A U Ludhiana ਵਿਖੇ ਤੁਹਾਡੇ ਓਰੀਜਨਲ ਦਸਤਾਵੇਜ਼ ਹੈ, ਇਹਨਾਂ ਦੀ ਵੈਰੀਫਿਕੇਸ਼ਨ ਰਹੂਗੀ। ਕਿਸੇ ਤਰ੍ਹਾਂ ਦਾ ਕੋਈ ਟੀਏਡੀਏ ਨਹੀਂ ਦਿੱਤਾ ਜਾਊਗਾ ਤੁਹਾਨੂੰ। ਇਹ ਜੋ ਪੋਸਟਾਂ ਨੇ ਜੀ, ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਾਰੀ ਹੋਈਆਂ, ਜੋ ਕਿ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਵਿਖੇ ਇਹ ਪੋਸਟਾਂ ਵੈਕੈਂਟ ਨੇ, ਉੱਥੇ ਇਹ ਫਿਲ ਕੀਤੀਆਂ ਜਾਣੀਆਂ। ਕੁੱਲ ਚਾਰ ਪੋਸਟਾਂ ਫੀਲਡ ਇਨਵੈਸਟੀਗੇਟਰ ਦੇ ਲਈ ਜਾਰੀ ਕੀਤੀਆਂ ਗਈਆਂ। ਤਾਂ ਯੋਗ ਉਮੀਦਵਾਰ ਜੋ ਇਹ ਯੋਗਤਾਵਾਂ ਰੱਖਦੇ ਆ, ਪੋਸਟਾਂ ਦੇ ਲਈ ਅਪਲਾਈ ਕਰਕੇ, ਤਿਆਰੀ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। ਇਹ ਹੈ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।